ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Congrass ਦੇਸ਼ ਦੇ ਵਿੱਚ ਜੋ ਲੰਬਾ ਸਮਾਂ ਰਾਜ ਕਰਦੀ ਰਹੀ ਹੈ, ਗਾਂਧੀ ਪਰਿਵਾਰ ਜੋ Congrass ਦੇ ਕਰਤਾ ਧਰਤਾ ਨੇ, ਔਰ ਅੱਜ Congrass ਦੇ ਵਿੱਚ ਇੱਕ ਹੋਰ ਗਾਂਧੀ ਪਰਿਵਾਰ ਦਾ ਮੈਂਬਰ ਸ਼ਾਮਲ ਹੋਇਆ ਹੈ ਰਾਜਨੀਤੀ ਦੇ ਵਿੱਚ, ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ ਅੱਜ ਪੈਰ ਰੱਖ ਕੇ ਪਹਿਲਾ ਐਲਾਨ ਕੀਤਾ ਹੈ, ਜੋ ਕਿ ਜਦੋਂ ਵੀ ਚੋਣਾਂ ਆਉਂਦੀਆਂ ਨੇ ਉਸ ਦਾ ਨਾਮ ਵਰਤਿਆ ਜਾਂਦਾ ਹੈ, ਦੂਸਰੀਆਂ ਪਾਰਟੀਆਂ ਉਸ ਦਾ ਨਾਮ ਵਰਤ ਕੇ ਫਾਇਦਾ ਲੈਂਦੀਆਂ ਨੇ। ਸੋ ਇਸ ਤੋਂ ਪਹਿਲਾਂ ਕਿ ਉਹ ਖੁਦ ਰਾਜਨੀਤੀ ਵਿੱਚ ਆ ਜਾਏ, ਜੋ ਦੂਸਰੀਆਂ ਪਾਰਟੀਆਂ ਉਸ ਦਾ ਨਾਮ ਵਰਤ ਕੇ ਸੱਤਾ ਵਿੱਚ ਆ ਜਾਂਦੀਆਂ ਨੇ, ਉਹਨਾਂ ਨੂੰ ਉਸ ਦਾ ਜਵਾਬ ਮਿਲ ਜਾਏ। ਸੋ Congrass ਪਾਰਟੀ ਦੇ ਵਿੱਚ ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਤੇ ਉਹਨਾਂ ਦੇ ਪੂਰਾ ਪਰਿਵਾਰ, ਇੰਦਰਾ ਗਾਂਧੀ, ਰਾਜੀਵ ਗਾਂਧੀ, ਪੰਡਿਤ ਜਵਾਹਰ ਲਾਲ ਨਹਿਰੂ ਦਾ ਜਦੋਂ ਸ਼ੁਰੂਆਤ ਹੋਈ ਏ, ਪੂਰਾ ਪਰਿਵਾਰ ਰਾਜਨੀਤੀ ਵਿੱਚ ਰਿਹਾ। ਪਰ ਜੋ ਉਹਨਾਂ ਦਾ ਦਾਮਾਦ, ਪ੍ਰਿਯੰਕਾ ਗਾਂਧੀ ਦਾ ਹਸਬੈਂਡ ਵਾਡਰਾ, ਰਾਬਰਟ ਵਾਡਰਾ, ਉਹ ਕਦੀ ਵੀ ਰਾਜਨੀਤੀ ਵਾਲੇ ਪਾਸੇ ਨਹੀਂ ਆਏ। ਬਹੁਤ ਸਾਰੀਆਂ ਚੋਣਾਂ ਹੋਈਆਂ, ਨਾ ਉਹਨਾਂ ਨੇ ਕਦੀ ਚੋਣ ਪ੍ਰਚਾਰ ਕੀਤਾ, ਨਾ ਉਹ ਕਦੀ ਕਿਸੇ ਰੈਲੀ ਵਿੱਚ ਗਏ, ਨਾ ਹੀ ਉਹਨਾਂ ਨੇ ਰਾਜਨੀਤੀ ਨਾਲ ਕੋਈ ਸੰਬੰਧ ਰੱਖਿਆ। ਸਿਰਫ ਤੇ ਸਿਰਫ ਸੰਬੰਧ ਕੀ ਸੀ, ਗਾਂਧੀ ਪਰਿਵਾਰ ਦੇ ਘਰ ਉਹ ਵਿਆਹਿਆ ਹੋਇਆ ਸੀ। ਸੋ ਰਾਬਰਟ ਵਾਡਰਾ, ਪ੍ਰਿਯੰਕਾ ਗਾਂਧੀ ਚੋਣਾਂ ਲੜਦੇ ਨੇ, ਉਸ ਵਕਤ ਵੀ ਰਾਬਰਟ ਵਾਡਰਾ ਜੋ ਵਾਡਰਾ ਉਹ ਕਦੀ ਵੀ ਚੋਣ ਪ੍ਰਚਾਰ 'ਚ ਨਹੀਂ ਜਾਂਦੇ। ਸੋ ਅੱਜ ਪਹਿਲੀ ਵਾਰ ਉਹ ਸਰਗਰਮ ਹੋਏ ਨੇ ਔਰ ਰਾਜਨੀਤੀ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਸੋ Congrass ਨੂੰ ਬਹੁਤ ਵੱਡੀ ਮਜ਼ਬੂਤੀ ਮਿਲੀ ਹੈ। ਜੋ ਵੀ ਹੁਣ Congrass ਦੇ ਵੱਲੋਂ ਉਹਨਾਂ ਦੀ ਡਿਊਟੀ ਲਾਈ ਜਾਵੇਗੀ, ਉਹ ਨਿਭਾਉਣਗੇ। ਸੋ Congrass ਦੇ ਵਿੱਚ ਪ੍ਰਿਯੰਕਾ ਗਾਂਧੀ ਦੇ ਪਤੀ ਤੇ ਮਸ਼ਹੂਰ ਕਾਰੋਬਾਰੀ ਰਾਬਰਟ ਵਾਡਰਾ ਨੇ ਐਲਾਨ ਕਰ ਦਿੱਤਾ ਹੈ ਕਿ ਉਹ Congrass ਵਿੱਚ ਰਾਜਨੀਤੀ ਕਰਨ ਵਾਸਤੇ ਹੁਣ ਆਏ ਨੇ। ਸੋ ਰਾਬਰਟ ਵਾਡਰਾ ਦਾ ਕਹਿਣਾ ਹੈ ਕਿ ਜੇਕਰ Congrass ਪਾਰਟੀ ਚਾਹੇ ਤਾਂ ਉਹ ਆਪਣੇ ਪਰਿਵਾਰ ਦੇ ਆਸ਼ੀਰਵਾਦ ਨਾਲ ਜੋ ਚੋਣਾਂ ਦੇ ਵਿੱਚ ਵੱਡੀ ਭੂਮਿਕਾ ਨਿਭਾਉਣਗੇ। ਰਾਬਰਟ ਵਾਡਰਾ ਨੇ ਇਹ ਬਿਆਨ, Congrass ਪਾਰਟੀ ਵੱਲੋਂ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਆਈ। ਪ੍ਰਿਯੰਕਾ ਗਾਂਧੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਜੋ ਪੂਰਾ ਪਰਿਵਾਰ ਰਾਜਨੀਤੀ ਵਿੱਚ ਵਿਚਰ ਰਹੇ ਹਾਂ। ਸੋ ਰਾਬਰਟ ਵਾਡਰਾ ਨੇ ਹਾਲ ਹੀ ਵਿੱਚ ਨਿਊਜ਼ ਏਜੰਸੀ ਏ ਐਨ ਆਈ ਨਾਲ ਗੱਲਬਾਤ ਕੀਤੀ ਹੈ। ਇਸ ਸਮੇਂ ਦੌਰਾਨ ਉਹਨਾਂ ਨੇ ਰਾਜਨੀਤਿਕ ਵਿੱਚ ਆਉਣ ਦੀ ਇੱਛਾ ਵੀ ਜ਼ਾਹਿਰ ਕੀਤੀ ਹੈ। ਔਰ ਰਾਬਰਟ ਵਾਡਰਾ ਦਾ ਕਹਿਣਾ ਕਿ ਗਾਂਧੀ ਪਰਿਵਾਰ ਨਾਲ ਸੰਬੰਧ ਹੋਣ ਕਰਕੇ ਉਹਨਾਂ ਦਾ ਰਾਜਨੀਤੀ ਨਾਲ ਲੰਮਾ ਰਿਸ਼ਤਾ ਹੈ। ਸੋ ਰਾਬਰਟ ਵਾਡਰਾ ਨੇ ਕਿਹਾ ਕਿ ਪਿਛਲੇ ਕੁਝ ਸਾਲਾਂ ਵਿੱਚ ਉਹ ਰਾਜਨੀਤੀ ਪਾਰਟੀਆਂ ਜਿਹੜੀਆਂ ਕਿ ਸਿਰਫ ਉਹਨਾਂ ਦਾ ਨਾਮ ਵਰਤ ਕੇ ਖਾਸ ਤੌਰ ਤੇ ਹਰ ਚੋਣਾਂ ਦੇ ਸਮੇਂ ਉਹਨਾਂ ਦਾ ਨਾਮ ਬਹੁਤ ਉਛਾਲਿਆ ਜਾਂਦਾ ਰਿਹਾ, ਸੋ ਉਸ ਦੇ ਬਾਵਜੂਦ ਉਹਨਾਂ ਨੇ ਹਮੇਸ਼ਾ ਰਾਜਨੀਤੀ ਤੋਂ ਦੂਰੀ ਬਣਾਈ ਰੱਖੀ ਸੀ। ਪਰ ਹੁਣ ਜੋ ਰਾਬਰਟ ਵਾਡਰਾ ਨੇ ਕਿਹਾ ਕਿ ਮੈਂ ਗਾਂਧੀ ਪਰਿਵਾਰ ਦਾ ਮੈਂਬਰ ਹਾਂ ਅਤੇ ਰਾਜਨੀਤੀ ਨਾਲ ਫਿਰ ਮੇਰਾ ਕਿਉਂ ਨਾ ਰਿਸ਼ਤਾ ਹੋਵੇਗਾ, ਮੈਂ ਰਾਜਨੀਤੀ ਜੋ ਗਾਂਧੀ ਪਰਿਵਾਰ ਤੋਂ ਇਹ ਸਾਰੇ ਗੁਣ ਸਿੱਖਾਂਗਾ ਔਰ ਮੈਂ ਰਾਜਨੀਤੀ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋਵਾਂਗਾ। ਸੋ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਮੇਰੇ ਨਾਮ ਨੂੰ ਵਰਤਿਆ, ਮੇਰੇ ਨਾਮ ਨੂੰ ਵਰਤ ਕੇ ਫਾਇਦਾ ਲੈਂਦੀਆਂ ਰਹੀਆਂ ਨੇ, ਲੇਕਿਨ ਹੁਣ ਉਹਨਾਂ ਰਾਜਨੀਤਿਕ ਪਾਰਟੀਆਂ ਨੂੰ ਇਹ ਸਾਬਤ ਕਰ ਦਿਆਂਗਾ ਕਿ ਰਾਬਰਟ ਵਾਡਰਾ ਭਾਵੇਂ ਨਵੇਂ ਨੇ, ਪਰ ਉਹਨਾਂ ਨੂੰ ਜਿਹੜਾ ਕਿ ਸਬਕ ਸਿਖਾਵਾਂਗਾ। ਸੋ ਰਾਬਰਟ ਵਾਡਰਾ ਦੇ ਵੱਲੋਂ ਜੋ ਅਗਲੀਆਂ ਲੋਕ ਸਭਾ ਚੋਣਾਂ, ਵਿਧਾਨ ਸਭਾ ਚੋਣਾਂ, ਜੋ ਕਿ ਹੁਣ ਪੂਰੀ ਤਰ੍ਹਾਂ ਸਰਗਰਮ ਹੋ ਕੇ ਉਹ Congrass ਪਾਰਟੀ ਦਾ ਸਾਥ ਦੇਣਗੇ ਔਰ ਰਾਬਰਟ ਵਾਡਰਾ ਨੇ Congrass ਪਾਰਟੀ ਵਿੱਚ ਜੋ ਉਹਨਾਂ ਦੀ ਸ਼ਮੂਲੀਅਤ ਹੋਈ ਹੈ, Congrass ਪਾਰਟੀ ਨੂੰ ਵੱਡਾ ਬਲ ਮਿਲਿਆ ਹੈ।